ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਮਹਿਲਾ ਕਾਂਗਰਸ ਸ਼ਹਿਰੀ ਅੰਮ੍ਰਿਤਸਰ ਦੀ ਪ੍ਰਧਾਨ ਸ਼ਿਵਾਨੀ ਸ਼ਰਮਾ ਦੀ ਅਗਵਾਈ ਹੇਠ ਭਗਵੰਤ ਮਾਨ ਸਰਕਾਰ ਦਾ ਨਿਊ ਅੰਮ੍ਰਿਤਸਰ ਚੌਂਕ ਵਿਖੇ ਪੁਤਲਾ ਫੂਕਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵਾਨੀ ਸ਼ਰਮਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਨਾਲ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਪਰ ਹੁਣ ਉਹ ਆਪਣੇ ਵਾਅਦੇ ਤੋਂ ਮੁੱਕਰ ਗਏ ਹਨ ਤੇ ਹੁਣ ਮਹਿਲਾਵਾਂ ਆਪਣੇ ਹੱਕ ਲੈਣ ਲਈ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹਨ। ਤੇ ਉਹਨਾਂ ਕਿਹਾ ਕਿ ਮਹਿਲਾਵਾਂ ਨਾਲ ਭਗਵੰਤ ਮਾਨ ਸਰਕਾਰ ਨੇ ਧੋਖਾ ਕੀਤਾ ਹੈ, ਇਸ ਲਈ ਮਹਿਲਾਵਾਂ ਆਪਣਾ ਹੱਕ ਲੈਣ ਲਈ ਮਾਨ ਸਰਕਾਰ ਖਿਲਾਫ ਸੰਘਰਸ਼ ਜਾਰੀ ਰੱਖਣਗੀਆਂ।
ਅੱਜ ਇਸ ਧਰਨੇ ਦੇ ਵਿੱਚ ਅਸੀਂ ਭਾਰੀ ਸੰਖਿਆ ਦੇ ਵਿੱਚ ਜਿਹੜੀ ਆ ਔਰਤਾਂ ਨੂੰ ਸ਼ਾਮਿਲ ਕੀਤਾ ਹੈ ਔਰ ਇਹ ਔਰਤਾਂ ਸ਼ਾਮਿਲ ਨਹੀਂ, ਇਹ ਔਰਤਾਂ ਇੱਕ ਪ੍ਰੋਟੈਸਟ ਕਰ ਰਹੀ ਹੈ, ਆਪਣੇ ਹੱਕਾਂ ਦੇ ਲਈ ਲੜ ਰਹੀ ਹੈ ਕਿ ਜਿਹੜੇ ਸਾਡੇ ਜਿਹੜੇ ਮਾਨ ਸਰਕਾਰ ਨੇ ਪਿਛਲੇ ਚਾਰ ਸਾਲਾਂ ਦੇ ਨਾਲ ਵਿੱਚ ਔਰਤਾਂ ਦੇ ਨਾਲ ਜੋ ਇੱਕ ਵਾਅਦਾ ਖਿਲਾਫੀ ਕੀਤੀ ਹੈ, ਉਸ ਦੇ ਖਿਲਾਫ ਇਹ ਧਰਨਾ ਕੀਤਾ ਗਿਆ। ਇਸ ਦਾ ਮੇਨ ਮੁੱਖ ਮਕਸਦ ਇਹ ਹੈ ਕਿ ਜਿਹੜੀ ਸੁੱਤੀ ਹੋਈ ਇੱਕ ਠੱਗਾਂ ਦੀ ਸਰਕਾਰ ਹੈ, ਉਹਨਾਂ ਨੂੰ ਜਗਾਇਆ ਜਾਏ, ਉਹਨਾਂ ਨੂੰ ਤੋਂ ਪੁੱਛਿਆ ਜਾਏ ਕਿ ਵੀ ਤੁਸੀਂ ਔਰਤਾਂ ਵਾਸਤੇ ਕੀ ਕੀਤਾ ਹੈ ਔਰ ਔਰਤਾਂ ਦੇ ਜਿਹੜੇ ਇੱਕ ਇੱਕ ਹਜ਼ਾਰ ਰੁਪਏ ਤੇ ਚਾਰ ਸਾਲ ਹੋ ਗਏ, ਕਿੱਥੇ ਉਹ ਪੈਸੇ ਜਿਹੜੇ ਕਿ ਔਰਤਾਂ ਨੇ ਐਸੇ ਇੱਕ ਹੈਗਾ ਸੀ ਕਿ ਵੀ ਸਾਨੂੰ ਇੱਕ ਇੱਕ ਹਜ਼ਾਰ ਮਿਲੇਗਾ, ਸਾਨੂੰ ਜਿਹੜੀ ਪੈਸੇ ਵੱਲੋਂ ਥੋੜ੍ਹਾ ਜਿਹਾ ਸਹੂਲਤ ਹੋਏਗੀ, ਉਹ ਕੁਝ ਵੀ ਨਹੀਂ ਮਿਲਿਆ। ਸੋ ਅੱਜ ਜਿਹੜੀ ਔਰਤਾਂ ਹੈ ਇਸ ਖਿਲਾਫ ਧਰਨਾ ਦੇ ਰਹੀ ਹੈ ਕਿ ਮਾਨ ਸਰਕਾਰ ਜਾਗੋ, ਜਾਗੋ, ਜਾਗੋ। ਜੇ ਅਸੀਂ ਤੁਹਾਨੂੰ ਇਸ 'ਤੇ ਲਿਆ ਸਕਦੇ ਹਾਂ, ਇਸ ਪੋਜੀਸ਼ਨ 'ਤੇ ਭਾਰੀ ਮਤਾਂ ਨਾਲ ਜਿਤਾ ਸਕਦੇ ਹਾਂ, ਤੇ ਅੱਜ ਅਸੀਂ ਤੁਹਾਨੂੰ ਭਾਰੀ ਮਤਾਂ ਨਾਲ ਹਰਾ ਵੀ ਸਕਦੇ ਹਾਂ। ਔਰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਹੈ ਔਰਤਾਂ ਦੀ ਭੂਮਿਕਾ ਦੇਖਣ ਨੂੰ ਮਿਲੇਗੀ ਕਿ ਔਰਤਾਂ ਕਿਸ ਤਰ੍ਹਾਂ ਮਾਨ ਸਰਕਾਰ ਨੂੰ ਪੁੱਠੇ ਮੂੰਹ ਪਾਉਂਦੀ ਹੈ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਨਿਊ ਅੰਮ੍ਰਿਤਸਰ ਦੇ ਵਿੱਚ ਮਹਿਲਾ ਕਾਂਗਰਸ ਦੀ ਪ੍ਰਧਾਨ ਸ਼ਿਵਾਨੀ ਸ਼ਰਮਾ ਦੇ ਅਗਵਾਈ ਹੇਠ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਭਗਵੰਤ ਮਾਨ ਨੇ ਜੋ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਹਰ ਮਹਿਲਾ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਦਿੱਤਾ ਜਾਵੇਗਾ, ਉਸ ਨੂੰ ਲੈ ਕੇ ਅੱਜ ਮਹਿਲਾ ਕਾਂਗਰਸ ਦੀ ਪ੍ਰਧਾਨ ਸ਼ਿਵਾਨੀ ਸ਼ਰਮਾ ਵੱਲੋਂ ਇੱਥੇ ਅੱਜ ਪੁਤਲਾ ਫੂਕ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਕਿਤੇ ਨਾ ਕਿਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਕੱਠੇ ਹੋਣ, ਮਹਿਲਾ ਇਕੱਠੀਆਂ ਹੋਈਆਂ ਹਨ ਤੇ ਉਹ ਆਪਣੇ ਹੱਕ ਵਾਸਤੇ ਰੋਸ ਮੁਜ਼ਾਹਰਾ ਕਰ ਰਹੀਆਂ ਹਨ। ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੋ ਭਗਵੰਤ ਮਾਨ ਨੇ ਜੋ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦੇ ਕੀਤੇ ਸਨ, ਉਹ ਜ਼ਰੂਰ ਪੂਰੇ ਕਰਨੇ ਚਾਹੀਦੇ ਹਨ। ਤੇ ਅਸੀਂ ਹੁਣ ਗੱਲਬਾਤ ਕਰਾਂਗੇ ਸ਼ਿਵਾਨੀ ਸ਼ਰਮਾ ਨਾਲ, ਉਹ ਕੀ ਕਹਿਣਗੇ।
ਭਗਵੰਤ ਮਾਨ ਸਰਕਾਰ ਵੱਲੋਂ ਹੋਂਦ ਵਿੱਚ ਆਉਣ ਤੋਂ ਪਹਿਲਾਂ ਜਿਹੜਾ ਮਹਿਲਾਵਾਂ ਨਾਲ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਵਾਅਦਾ ਪੂਰਾ ਨਹੀਂ ਹੋਇਆ, ਜਿਸ ਕਰਕੇ ਅੱਜ ਮਹਿਲਾ ਕਾਂਗਰਸ ਦੀ ਪ੍ਰਧਾਨ ਸ਼ਿਵਾਨੀ ਸ਼ਰਮਾ ਵੱਲੋਂ ਨਿਊ ਅੰਮ੍ਰਿਤਸਰ ਦੇ ਚੌਂਕ ਦੇ ਵਿੱਚ ਇੱਕ ਪੁਤਲਾ ਫੂਕ ਕੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅਸੀਂ ਗੱਲਬਾਤ ਕਰਾਂਗੇ ਸ਼ਿਵਾਨੀ ਸ਼ਰਮਾ ਕੀ ਕਹਿਣਗੇ। ਹਾਂਜੀ ਸ਼ਰਮਾ ਜੀ, ਜਿਹੜਾ ਅੱਜ ਤੁਸੀਂ ਇੱਥੇ ਪੁਤਲਾ ਫੂਕਿਆ ਸਰਕਾਰ ਦੇ ਖਿਲਾਫ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਭਗਵੰਤ ਮਾਨ ਤੋਂ ਆਪਣੇ ਹੱਕ ਦੇ ਪੈਸੇ ਮੰਗਣ ਆਏ ਆ ਕਿ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਕਿ ਤੁਹਾਨੂੰ ਸਰਕਾਰ ਬਣਦੇ ਹੀ ਤੁਹਾਡੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਹਰ ਮਹੀਨੇ ਆਏਗਾ, ਜਿਹੜਾ ਅੱਜ ਤੱਕ ਨਹੀਂ ਆਇਆ। ਚਾਰ ਸਾਲ ਪੂਰੇ ਹੋਣ ਨੂੰ ਆ ਗਏ ਨੇ। ਅਸੀਂ ਆਪਣਾ ਹੱਕ ਮੰਗਣ ਆਏ ਆ ਕਿ ਸਾਡਾ ਹਜ਼ਾਰ ਰੁਪਇਆ ਕਿੱਥੇ ਹੈ? ਭਗਵੰਤ ਮਾਨ ਦੀ ਸਰਕਾਰ ਕਿੱਥੇ ਸੋ ਗਈ, ਕਿੱਥੇ ਮਰ ਗਈ ਹੈ? ਅੱਜ ਅਸੀਂ ਪੁਤਲਾ ਫੂਕਿਆ ਭਗਵੰਤ ਮਾਨ ਦਾ।
ਜੇਕਰ ਫੇਰ ਵੀ ਭਗਵੰਤ ਮਾਨ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਨਹੀਂ ਪਾਉਣਗੇ, ਵੈਸੇ ਉਹਨਾਂ ਕਿਹਾ ਅਸੀਂ ਪਾਵਾਂਗੇ, ਪਰ ਫੇਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਇਹ ਲਾਰਿਆਂ ਦੀ ਸਰਕਾਰ ਹੈ, ਜੁਮਲਿਆਂ ਦੀ ਸਰਕਾਰ ਹੈ। ਇਹਨਾਂ ਨੇ ਕਿਸੇ ਨੂੰ ਹਜ਼ਾਰ ਰੁਪਇਆ ਨਹੀਂ ਪਾਣਾ। ਅਖੀਰਲੇ ਤਿੰਨ ਚਾਰ ਮਹੀਨੇ ਅਗਰ ਪਾਉਂਦੇ ਤੇ ਸਾਡੇ ਪਿਛਲੇ ਪੈਸੇ, ਮੇਰੀਆਂ ਬੀਬੀਆਂ ਵੇਖੋ ਕੀ ਕਹਿ ਰਹੀਆਂ, ਉਹ ਕਹਿੰਦੀਆਂ ਪਿਛਲੇ ਪੈਸੇ ਜੋੜ ਕੇ ਦੱਸੋ ਇਹਨਾਂ ਨੂੰ। ਇਹਨਾਂ ਨੇ ਕਾਰਡ ਕੱਟਤੇ, ਪੈਨਸ਼ਨਾਂ ਬੰਦ ਕਰਤੀਆਂ, ਵਿਧਵਾ ਪੈਨਸ਼ਨਾਂ, ਦੂਜੀਆਂ ਕਣਕਾਂ ਬੰਦ ਕਰਤੀਆਂ, ਸਾਰਾ ਕੁਝ ਤੇ ਬੰਦ ਕਰਤਾ। ਇਹਨਾਂ ਨੇ ਹਜ਼ਾਰ ਕਿੱਥੋਂ ਪਾਣਾ? ਇਹਨਾਂ ਕੋਲ ਤਨਖਾਹਾਂ ਦੇਣ ਜੋਗੇ ਤੇ ਪੈਸੇ ਨਹੀਂ ਹੈ।
ਇਹ ਸਨ ਸ਼ਿਵਾਨੀ ਸ਼ਰਮਾ, ਜਿਨ੍ਹਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਸਿਰਫ ਲੋਕਾਂ ਨੂੰ ਮੋਦੀ ਵਾਂਗੂ ਜੁਮਲੇ ਹੀ ਸੁਣਾ ਰਹੇ ਹਨ, ਪੈਸੇ ਨਹੀਂ ਪਾ ਰਹੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।